ਕਿ ਰਾਤੀ ਸੁਪਨੇ ਦੇ ਵਿੱਚ ਦੇਖਿਆ ਮੈਂ ਪੰਜਾਬ ਪੁਰਾਣਾ, ਨੀਂਦ ਨੇ ਤਾਂ ਮੈਨੂੰ ਸਵਰਗ ਦਿਖਾਇਆ ਤੇ ਮੈਂ ਕਮਲਾ ਕੀ ਜਾਣਾ। ਗੋਰਾ ਚਿੱਟਾ ਬਲਦ ਮੈਂ ਦੇਖੇ ਖੁਰਲੀਆਂ ਦੇ ਨਾਲ ਬੱਝੇ, ਦੋ ਚਾਚੀਆਂ ਇੱਕ ਤਾਈ ਤੇ ਭੂਆ ਸਿਰ ਸਾਰੀਆਂ ਦੇ ਕੱਜੇ। ਇੱਕ ਦਰਵਾਜ਼ੇ ਬੈਠਾ ਦੇਖਿਆ ਮੈਂ ਸਾਡਾ ਲੱਲੂ ਲਾਣਾ, ਉਹ ਰਾਤੀ ਸੁਪਨੇ ਦੇ ਵਿੱਚ ਦੇਖਿਆ ਮੈਂ ਪੰਜਾਬ ਪੁਰਾਣਾ। ਕਿ ਵੀੜੀਆਂ ਨਾਲ ਕੰਮ ਕਰਦੇ ਦੇਖੇ ਤੇ ਦੇਖਿਆ ਭਾਈਚਾਰਾ, ਕੱਚੇ ਕੋਠੇ ਮੈਂ ਲਿਪਦੇ ਦੇਖੇ ਓਏ ਲਾ ਲਾ ਮਿੱਟੀ ਗਾਰਾ। ਤੇ ਇੱਕੇ ਚੁਰ ਤੇ ਰਿੱਝਦਾ ਦੇਖਿਆ ਮੈਂ ਉੱਨੀ ਜੀਆਂ ਦਾ ਖਾਣਾ, ਰਾਤੀ ਸੁਪਨੇ ਦੇ ਵਿੱਚ ਦੇਖਿਆ ਮੈਂ ਪੰਜਾਬ ਪੁਰਾਣਾ। ਕਿ ਲੋਕਾਂ ਵਿੱਚ ਇਤਫਾਕ ਦੇਖਿਆ, ਨਾ ਕੋਈ ਵੈਰ ਨਾ ਰੋਸਾ, ਨਾ ਹੀ ਜਿੰਦਾ ਨਾ ਕੋਈ ਕੁੰਡਾ ਤੇ ਸਭਨਾਂ ਉੱਤੇ ਭਰੋਸਾ। ਨਾ ਕੋਈ ਟੋਲ ਤਹਿਸੀਲ ਕਚਹਿਰੀ ਤੇ ਨਾ ਦੇਖਿਆ ਕੋਈ ਥਾਣਾ, ਰਾਤੀ ਸੁਪਨੇ ਦੇ ਵਿੱਚ ਦੇਖਿਆ ਮੈਂ ਪੰਜਾਬ ਪੁਰਾਣਾ। ਕਿ ਸ਼ਰਮ ਤੇ ਝੇਪ ਦੇ ਦਰਸ਼ਨ ਕੀਤੇ ਤੇ ਵੱਡਿਆਂ ਦੀ ਦੇਖੀ ਮੈਂ ਪੁੱਗਦੀ, ਤੇ ਰੂੜੀ ਵਾਲੀ ਰੇਹ ਨਾਲ ਮਿੱਤਰਾ ਫਸਲ ਦੇਖੀ ਮੈਂ ਉਗਦੀ। ਤੇ ਤਾਏ ਨੇ ਜਦੋਂ ਘੂਰ ਤੇ ਸਾਰੇ ਤੇ ਮੂਹਰੇ ਕੋਈ ਨਹੀਂ ਬਣਿਆ ਸਿਆਣਾ, ਰਾਤੀ ਸੁਪਨੇ ਦੇ ਵਿੱਚ ਦੇਖਿਆ ਮੈਂ ਪੰਜਾਬ ਪੁਰਾਣਾ। ਸਬਰ ਸ਼ੁਕਰ ਨਾਲ ਖਾਂਦੇ ਦੇਖੇ ਮੈਂ ਰੁੱਖੀ ਮਿੱਸੀ ਗੁੱਲੀ, ਤੇ ਸਭ ਦੀਆਂ ਸਾਂਝੀਆਂ ਲੋੜਾਂ ਦੇਖੀਆਂ ਕੁੱਲੀ ਗੁੱਲੀ ਤੇ ਜੁੱਲੀ। ਕਿੱਧਰ ਨੂੰ ਤੁਰ ਪਿਆ ਰੋਸ਼ਨ ਸਿਆਂ, ਤੂੰ ਸੀ ਕਿੱਧਰ ਨੂੰ ਜਾਣਾ, ਓਏ ਰਾਤੀ ਸੁਪਨੇ ਦੇ ਵਿੱਚ ਦੇਖਿਆ ਮੈਂ ਪੰਜਾਬ ਪੁਰਾਣਾ। ਤੇ ਨੀਂਦ ਨੇ ਤਾਂ ਮੈਨੂੰ ਸਵਰਗ ਦਿਖਾਤਾ ਤੇ ਮੈਂ ਕਮਲਾ ਕੀ ਜਾਣਾ।